बेटे लाइन में खड़े होना, जो नंबर देख के
ਹੁਣ ਆਉਣੀ ਜਲਦੀ ਨਾਲ।
ਸੋਲਾਂ ਸੌ ਮੀਟਰ ਦੌੜ ਸ਼ੁਰੂ ਹੁੰਦੀ ਹੋਈ ਸਨੌਰ, ਸਤਾਰਾਂ ਤਰੀਕ, ਦਿਨ ਐਤਵਾਰ, ਬਾਰਾਂ ਮਹੀਨਾ ਸੰਨ ਦੋ ਹਜ਼ਾਰ ਤੇਈ। ਦੌੜ ਮੁਕਾਬਲੇ ਕਰਵਾਏ ਜਾ ਰਹੇ ਹਨ। ਕੁੜੀਆਂ ਦੀ ਗੇਮ ਹੋ ਚੁੱਕੀ ਹੈ।
ਹਰਦੀਪ ਸਿੰਘ, ਗੁਰਜੰਟ ਸਿੰਘ, ਗੁਰਜੰਟ ਸਿੰਘ ਕਿਹੜਾ ਵੀ? ਠੀਕ ਹੈ। ਗੁਰਜੋਤ ਸਿੰਘ, ਕਰਮਾ, ਕਰਮਾ ਵੀ ਆ ਗਿਆ। ਅੱਗੇ ਆ ਗਿਆ ਮਨੀਸ਼ ਬਾਈ, ਮਨੀਸ਼, ਗੁਰਵਿੰਦਰ ਸਿੰਘ, ਪਰਵਿੰਦਰ ਸਿੰਘ, ਸਣੀ, ਪ੍ਰਿੰਸ, ਆਰਿਅਨ, ਜਸਵਿੰਦਰ ਸਿੰਘ, ਗੁਰਵਿੰਦਰ ਸਿੰਘ, ਰਾਮਚੰਦਰ।
ਨਾਮ ਚੈੱਕ ਕਰਦੇ ਹੋਏ ਮੁੰਡਿਆਂ ਦੇ।
ਓਕੇ ਹੈਗਾ ਮਤਲਬ ਇੱਥੇ। ਦੀਪਕ, ਦਕਸ਼, ਸੰਦੇਸ਼ ਹੈ ਦਕਸ਼।
ਨੰਬਰ ਬੋਲ ਦੋ।
ਭਾਈ ਜੇ ਕੋ ਕੋਈ ਖਿਡਾਰੀ ਰਹਿ ਗਿਆ ਹੋਵੇ ਸੋਲਾਂ ਸੌ ਮੀਟਰ ਜਿਹਨੇ ਐਂਟਰੀ ਕਰਵਾਇਆ ਵੀਰੇ, ਆਓ ਜਲਦੀ।
ਪਰਮਜੋਤ, ਪਰਮਜੋਤ।
ਜਲਦੀ ਆਜੋ ਮੇਰਾ ਭਰਾ।
ਲਾਡੀ, ਲਾਡੀ ਹੈ ਕੋਈ? ਲਾਡੀ ਹੈ, ਲਾਡੀ। ਸਚਿਨ, ਸਚਿਨ, ਵੀਰ ਸਿੰਘ, ਵੀਰ ਸਿੰਘ।
ਸੋਲਾਂ ਸੌ ਮੀਟਰ ਦੀ ਰੇਸ ਜਿਹੜੀ ਸ਼ੁਰੂ ਹੋਣ ਲੱਗੀ ਹੈ, ਦੌੜ ਮੁਕਾਬਲਾ ਕਿਨੇ ਪਹਿਲਾਂ ਕਰਵਾਇਆ ਜਾ ਰਿਹਾ ਮੇਰੇ ਵੀਰੋ। ਲਵਲੀ ਸਾਡਾ ਵੀਰ ਰਹਿੰਦਾ ਅਮਰੀਕਾ ਦੇ ਵਿੱਚ, ਯੂ ਐਸ ਏ ਦੀ ਧਰਤੀ ਦੇ, ਤੇ ਨਾਲ ਕਹਿੰਦੇ ਯਾਰਾਂ ਯਾਰ ਸਾਡਾ ਟੋਨੀ ਹੈ ਕਿ ਨਹੀਂ ਨਲਿਆਲੇ ਪਿੰਡ ਵਾਲਾ ਰਹਿੰਦਾ ਫੀਲੈਂਡ ਦੇ ਵਿੱਚ ਮੇਰੇ ਵੀਰੋ। ਐਨ ਆਰ I ਭਰਾਵਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ ਮੇਰੇ ਵੀਰੋ, ਇਹਨਾਂ ਦੌੜ ਮੁਕਾਬਲੇ ਨੂੰ ਕਰਵਾਉਣ ਲਈ ਵੱਡੀ ਰਾਸ਼ੀ ਅੱਜ ਇਸ ਦੌੜ ਮੁਕਾਬਲੇ ਲਈ ਪਹੁੰਚੀ ਕੀਤੀ ਹੈ। ਬਹੁਤ ਬਹੁਤ ਧੰਨਵਾਦ ਹੈ। ਜੇ ਰੱਬ ਤੋਂ ਬਾਅਦ ਕਿਸੇ ਦੀ ਚੱਲਦੀ ਹੈ, ਕਹਿੰਦੇ ਅਮਰੀਕਾ ਦੀ ਚੱਲਦੀ ਹੈ। ਦੁਨੀਆ ਦਾ ਸਰਪੰਚ ਦੇਸ਼ ਹੈ ਮੇਰੇ ਵੀਰੋ। ਤੇ ਬੇਨਤੀ ਹੈ, ਸੋਲਾਂ ਸੌ ਮੀਟਰ ਵਾਲੇ ਮੁੰਡੇ ਆਓ ਵੀਰੋ, ਜਲਦੀ ਨਾਲ ਆਪਾਂ ਕਰਵਾਈਏ ਸ਼ੁਰੂਆਤ। ਸੋਲਾਂ ਸੌ ਮੀਟਰ ਦੇ ਖਿਡਾਰੀ ਆ ਜਿਹੜੇ ਦੌੜ ਮੁਕਾਬਲੇ ਦੇ, ਜਿਨ੍ਹਾਂ ਨੇ ਐਂਟਰੀ ਕਰਵਾਈ ਹੋਈ ਆ, ਉਹ ਆਉਣ ਜਲਦੀ ਨਾਲ।
ਵੀਰੇ।
ਜਿਹੜੇ ਖਿਡਾਰੀ ਜਿਹੜੇ ਹਾਂ, ਉਹ ਜਲਦੀ ਨਾਲ ਆ ਜਾਣ। ਇਹ ਟਰੈਕ ਵੀ ਖਾਲੀ ਕਰ ਦਿਓ, ਟਰੈਕ 'ਚ ਕੋਈ ਨਾ ਹੋਵੇ ਮੇਰੇ ਵੀਰ।
ਆ ਗਿਆ ਉਹ ਬੰਦਾ।
ਨੋਟ ਕਰ ਲੈਣ।
ਉਹ ਇੱਕ ਰਹਿ ਗਿਆ ਜਿਹੜਾ ਬੰਦਾ।
ਹਾਂ, ਜਿਹੜੇ ਇੱਧਰ ਸਾਡੇ ਵੀਰ ਖੜੇ ਆ, ਥੋੜਾ ਥੋੜਾ ਪਿੱਛੇ ਹੋ ਮੇਰਾ ਭਰਾ। ਹਾਂ, ਪੰਜਾਬ ਦੇ ਹਰਿਆਣੇ ਦੀ ਟੱਕਰ ਹੈ ਮੇਰੇ ਵੀਰੋ। ਪੰਜਾਬ ਦੇ ਹਰਿਆਣੇ ਦੇ ਪਲੇਅਰ ਵੀ ਅੱਗੇ।
ਸੋਲਾਂ ਸੌ ਮੀਟਰ ਦੌੜ ਸ਼ੁਰੂ ਹੁੰਦੀ ਹੋਈ।
ਪੱਚੀ ਜਣੇ ਹੈ ਵੀਰੇ ਪਹਿਲੇ, ਠੀਕ ਹੈ? ਹਾਂ, ਪਹਿਲੇ ਪੱਚੀ ਹੈ, ਪਹਿਲੇ ਪੱਚੀ ਜਿਹਦੇ ਕੋਲ ਪਰਚੀ ਹੋਏਗੀ ਬਈ ਉਹਨੂੰ ਹੀ ਮਿਲੇਗਾ, ਠੀਕ ਹੈ?
ਭਾਈ ਆਪਣਾ ਜਿਹੜੇ ਕੋ ਪਰਚੀ ਹੋਵੇਗੀ ਨਾ, ਉਹ ਆਪਣਾ ਨਾਮ ਲਿਖਾ ਜਿਓ ਆਪੇ ਆਗਾ।
ਸੁਨੀਲ, ਇੱਕੋ ਮਿੰਟ ਦੇ ਦੇ ਮੇਰਾ ਵੀਰ। ਬਾਈ ਜਿਹੜੇ ਆ ਨਿੱਕੇ ਨਿੱਕੇ ਬੱਚੇ ਆ ਨਾ ਟਰੈਕ ਦੇ ਉੱਪਰ, ਇਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਹੈ ਵੀਰੋ, ਜਿਹੜੇ ਨਾਲ ਲੈ ਕੇ ਆਏ ਆ ਇਹਨਾਂ ਨੂੰ ਆਪਾਂ ਸੰਭਾਲ ਕੇ ਰੱਖੀਏ, ਕਿਉਂਕਿ ਰੇਸ ਜਿਹੜੀ ਹੈ ਸ਼ੁਰੂ ਹੋਣ ਲੱਗੀ ਹੈ, ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਗੁਰੂ ਮਹਾਰਾਜ ਦੀ ਕਿਰਪਾ ਇਸ ਨਗਰੀ ਦੇ ਉੱਤੇ। ਬਹੁਤ ਬਹੁਤ ਧੰਨਵਾਦ ਹੈ। ਮੁਕਾਬਲਾ ਕਿਵੇਂ ਸ਼ੁਰੂ ਹੋਣ ਲੱਗਾ ਹੈ?
ਸੋਲਾਂ ਸੌ ਮੀਟਰ ਦੌੜ ਸ਼ੁਰੂ ਹੋ ਰਹੀ ਹੈ ਜੀ। ਮੈਨੇਜਮੈਂਟ ਵਾਲੇ ਮੁੰਡੇ ਖੜੇ ਨੇ ਸਾਰੇ।
ਫੋਨ ਨਾਲ ਲੈ ਕੇ ਜਾਣਾ ਤੁਸੀਂ?
ਸਾਡੇ ਰਜਾਕ ਜੀ, ਹੈਰੀ ਭਰਾ।
ਪਰਚੀ ਦੀ ਜਾਗੀ ਬਈ, ਪਰਚੀ ਆਪਣੀ ਧਿਆਨ ਤੇ ਲੈ ਲਿਓ।
ਬਾਈ ਟਰੈਕ ਕਲੀਅਰ ਕਰ ਦੋ ਸਾਰੇ। ਬਾਈ ਟਰੈਕ ਦੀ ਕਰ ਦੋ, ਇੱਕ ਵਾਰੀ ਆਵਾਜ਼ ਮਾਰ ਦੋ।
ਗਰੁੱਪ ਵਗੈਰਾ ਬਣਾਏ ਫੜਨ ਵਾਲੇ।
ਹੈਗੀ ਮੇਰੇ ਕੋਲ, ਹੈਗੀ। ਹਾਂ ਹਾਂ ਵੀਰੇ, ਕੱਲੀ ਕੱਲੀ
ਫੜੇਂਗੇ ਕਿਸ ਤਰ੍ਹਾਂ? ਕੀ ਪਕੜेंगे ਮੈਨੂੰ ਪਰਚੀ ਜਿਹੜਾ ਸਮਝਾਇਆ ਇਹਨਾਂ ਨੂੰ।
ਨਾ ਨਾ, ਕੋਈ ਚੱਕਰ ਨਹੀਂ ਮੈਂ।
ਫੋਟੋ ਕਰਨੀ ਹੈ ਬਾਈ।
ਹਾਂ ਹਾਂ, ਕਰ ਲਿਓ ਯਾਰ ਫੋਟੋ ਵੀ ਯਾਰ।
ਖੜੀ ਹੈ ਕੋਸਾ ਮਾਰੋ ਸਰ। ਹਾਂ, ਬਹੁਤ ਬਹੁਤ ਧੰਨਵਾਦ।
ਵੀਰੇ ਪਰਚੀ ਮੇਰੇ ਤੋਂ ਫੜਨਾ,
ਪਰਚੀ ਸਾਰੇ ਇਧਰੋਂ ਫੜਨੀ ਆ ਬਾਈ।
ਠੀਕ ਹੈ, ਮੇਰੇ ਕੋਲੇ ਪਰਚੀਆਂ ਸਾਰੀਆਂ।
ਹਾਂ, ਚਲਾ ਲਓ ਜੀ, ਗਾਣਾ ਚਲਾ ਲਓ ਮੇਰਾ ਵੀਰ।
ਬਾਈ ਕਲੈਪ ਕਰ ਦੋ ਸਾਰੇ ਯਾਰ।
ਤਾੜੀਆਂ ਮਾਰ ਕੇ ਹੌਸਲਾ ਅਫਜ਼ਾਈ ਕਰਦੇ ਹੋਏ।
ਕਲੀਅਰ ਕਰ ਦੇ ਰਾਮਿਆ, ਖਿੱਚ ਕੇ ਚੱਲ ਨੌਜਵਾਨਾ, ਥੋੜੀ ਦੂਰ ਹੈ, ਖਿੱਚ ਕੇ ਰੱਖ, ਥੋੜੀ ਦੂਰ ਹੈ, ਪਰ ਸਾਹਮਣੇ ਰਾਮਾ ਮੁੰਡਾ ਬੱਲੇ ਬੱਲੇ ਕਰ ਟੱਕਰ ਵੇਖਣ ਵਾਲੀ ਆ, ਜ਼ੋਰ ਲੱਗਿਆ ਪਿਆ ਮੇਰੇ ਵੀਰੋ। ਲਾਸਟ ਚੱਕਰ ਹੈ।
ਉਹ ਨਹੀਂ ਨਹੀਂ, ਜਾਣ ਦੇ, ਪੱਚੀ ਕਰਨੇ ਆ।
ਤਿੰਨ ਮੁੰਡੇ ਅੰਦਰ ਕਰੋ ਜੀ, ਜਿਹੜੇ ਮੁੰਡੇ ਤਿੰਨ ਹੈ।
ਉਹ ਜਾਣ ਦੇ, ਜਾਣ ਦੇ ਯਾਰ, ਜਾਣ ਦੇ ਤੂੰ। ਬਾਈ ਅੱਗੇ ਚਲੋ ਯਾਰ। ਬਾਈ ਚੱਲ ਚੱਲ ਚੱਲ, ਕਰਦੇ ਸਾਈਡ ਤੇ ਕਰਦੇ ਬਾਈ, ਪਿੱਛੇ ਹੋ ਯਾਰ ਸਾਰੇ। ਵੀਰੇ ਤੁਸੀਂ ਅੰਦਰ ਹੋ ਯਾਰ।
ਇੱਕ ਤਾੜੀ ਜ਼ੋਰਦਾਰ ਮਾਰੋ ਜੀ ਇਹਨਾਂ ਮੁੰਡਿਆਂ ਦੇ ਨਾਂ ਤੇ।
ਵਾਹ ਜੀ ਵਾਹ, ਬਹੁਤ ਹਿੰਮਤ ਮਾਰੀ ਮੁੰਡਿਆਂ ਨੇ। ਰਨਿੰਗ ਲਗਾ ਕੇ ਆਏ ਨੇ ਮੁੰਡੇ।
ਮਹਾਕਾਲ ਰਨਿੰਗ ਗਰੁੱਪ ਵੱਲੋਂ ਦੌੜ ਮੁਕਾਬਲਾ ਕਰਾਇਆ ਗਿਆ।
ਭਾਈ ਜਿਹੜੇ ਪੱਚੀ ਮੁੰਡੇ ਕਲੀਅਰ ਹੋਏ ਆ ਨਾ, ਉਹ ਆਪਣਾ ਨਾਮ ਦਰਜ ਕਰਵਾ ਦਿਓ। ਚਾਰ ਸੌ ਵਾਲੇ ਵੀ ਆ ਜਾਣ ਸੈਂਟਰ ਲਾਈਨ ਦੇ ਉੱਪਰ, ਚਾਰ ਸੌ ਜੇਤਰ ਦੇ ਜਿਹੜੇ ਸਾਰੇ ਹੋਣਗੇ।
ਚੈਨਲ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਤੇ ਜਿਹੜੇ ਕਲੀਅਰ ਹੋਏ ਆ ਵੀ ਆਪਣਾ ਨਾਮ ਦਰਜ ਕਰਵਾ ਦਿਓ।
ਆ ਜਾ ਛੋਟੇ ਭਰਾ, ਆ ਜਾ, ਉਰੇ ਆ ਜਾ, ਆ ਜਾ।
ਕੋਈ ਨਾ ਹੋਵੇ ਮੇਰਾ ਭਰਾ ਬਣ ਕੇ ਵੀਰੋ ਤੁਸੀਂ।
ਉਹ ਕੋਈ ਨਹੀਂ। ਵੀਰੇ, ਤੇਰਾ ਨਾਮ ਕੀ ਹੈ ਯਾਰ? ਹੈ ਅਰਮਾਨ ਹੈ? ਕਿੰਨਾ ਨੰਬਰ ਹੈ ਤੇਰਾ? ਅਰਮਾਨ ਵੀ ਬਾਈ, ਇੱਕ ਮਿੰਟ ਖੜ ਜਾ ਯਾਰ, ਥੋੜਾ ਸਟਾਰਟ ਦੋ ਇਹਨੂੰ ਬੰਦੇ ਨੂੰ ਯਾਰ। ਠੀਕ ਹੈ, ਇੱਥੋਂ ਭੱਜਣਾ ਤੈਨੇ, ਠੀਕ ਹੈ?
ਹਾਂ, ਉਧਰ ਅਰਮਾਨ ਹੈ, ਨਿੱਕਾ ਜਿਹਾ ਬੱਚਾ, ਮੈਨੂੰ ਲੱਗਦਾ ਉਮਰ ਇਹਦੀ ਨੌ ਦਸ ਸਾਲਾਂ ਦੀ ਹੋਣੀ ਹੈ।
ਪੂਰਾ ਕਰਕੇ ਆਇਆ, ਪ੍ਰਾਈਜ਼ ਮੇਰੇ ਵੱਲੋਂ, ਠੀਕ ਹੈ? ਤਾੜੀ ਲਾ।
ਤਾਂ ਹੌਸਲਾ ਬਹੁਤ ਹੈ ਕਿ ਤਾੜੀ ਜ਼ੋਰਦਾਰ ਮਾਰ ਲਓ ਇਸ ਬੱਚੇ ਦੇ ਨਾਂ ਤੇ ਮੇਰੇ ਵੀਰੋ।
ਅਰਮਾਨ,
ਹਾਂ, ਬਹੁਤ ਬਹੁਤ ਧੰਨਵਾਦ। ਅਰਮਾਨ ਇੱਕ ਛੋਟਾ ਜਿਹਾ ਬੱਚਾ, ਹੌਸਲਾ ਬਹੁਤ ਵੱਡਾ। ਹਾਂ, ਦੋ ਸਾਹਿਬ ਪ੍ਰਬੰਧਕ ਵੀਰ ਕਹਿੰਦੇ ਵੀ ਆਪਾਂ ਅਰਮਾਨ ਦਾ ਸਨਮਾਨ ਚਾਹੇ ਜਿੱਤੇ ਚਾਹੇ ਹਾਰੇ, ਕਮੇਟੀ ਵਾਲੇ ਭਰਾਵਾਂ ਦੇ ਵੱਲੋਂ ਵੱਡੇ ਪੱਧਰ ਤੇ ਕੀਤਾ ਜਾਵੇਗਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਜਿਹਦੇ ਕੋਲ ਵੀ ਇਹ ਪਰਚੀ ਹੋਏਗੀ, ਉਹੀ ਫਾਈਨਲ ਭੱਜੂਗਾ, ਚਾਹੇ ਤੁਸੀਂ ਗੇਅਰ ਦੇਣਾ ਚਾਹੇ
ਅਰਮਾਨ ਜੀ, ਛੋਟਾ ਜਿਹਾ ਵੱਡਾ ਬੱਚਾ।
ਭੱਜੂਗਾ, ਠੀਕ ਹੈ? ਪਹਿਲੇ ਦਸ ਕੱਢਣੇ ਆ, ਕਲੀਅਰ ਹੈ ਵੀਰੇ? ਪੈਰ ਪਿੱਛੇ ਕਰ ਲਓ। ਬਾਕੀ ਪਿੱਛੇ ਹੋ ਜਿਓ।
ਇੱਕ ਤਾੜੀ ਨਿੱਕੇ ਜਿਹੇ ਬੱਚੇ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਕਮੇਟੀ ਵਾਲੇ ਭਰਾਵਾਂ ਵੱਲੋਂ ਕੀਤਾ ਜਾਂਦਾ, ਇੱਕ ਵਾਰੀ ਤਾੜੀਆਂ ਮੁੰਡੇ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਅਰਮਾਨ ਕਿਵੇਂ ਨਿੱਕਾ ਜਿਹਾ ਬੱਚਾ, ਪਰ ਇਹਦਾ ਜਜ਼ਬਾ ਬਹੁਤ ਉੱਚਾ ਮੇਰੇ ਵੀਰੋ। ਅਰਮਾਨ ਦਾ ਸਨਮਾਨ ਹੋਵੇਗਾ ਸਾਡੇ ਕਮੇਟੀ ਵਾਲੇ ਭਰਾਵਾਂ ਦੇ ਵੱਲੋਂ। ਇੱਕ ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਇਸ ਬੱਚੇ ਦੇ ਨਾਂ ਤੇ। ਤੇ ਵੱਡਾ ਜਿਹੜਾ ਧੰਨਵਾਦ ਹੈ।
ਮੁੰਡੇ ਦੌੜ ਲਗਾ ਕੇ ਆਏ ਨੇ ਇਹ।
ਭਾਈ ਮਾਰਕ ਲਿਆ ਯਾਰ, ਜਿਹਦੇ ਕੋਲ ਮਾਰਕ ਹੈ।
ਵੀਰ ਨੇ, ਉਹਨਾਂ ਦਾ ਵੀ ਕਹਿੰਦੇ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਮੋਹਿਤ ਕੌਸ਼ਲ ਸਾਡੇ ਭਰਾ ਨੇ, ਉਹ ਵੀ ਕਹਿੰਦੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੈ। ਚਾਰ ਸੌ ਬਾਰਾਂ ਨੰਬਰ ਦੀ ਖਿਡਾਰਨ ਨੂੰ ਮੈਡਲ ਪਾ ਕੇ ਤੇ ਨਾਲ ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਜਾ ਰਿਹਾ ਹੈ। ਸਾਡੇ ਵੱਡੇ ਭਰਾ ਜਿਹੜੇ ਆਏ ਆ, ਉਹਨਾਂ ਦੇ ਵੱਲੋਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਉਸ ਤੋਂ ਬਾਅਦ ਚਾਰ ਸੌ ਤੀਹ ਨੰਬਰ ਦੀ ਖਿਡਾਰਨ ਵੀ ਜਿਹੜੀ ਆ ਜਾਵੇਗੀ ਨਾਲ ਦੀ ਨਾਲ। ਚਾਰ ਸੌ ਤੀਹ ਨੰਬਰ ਦੀ ਖਿਡਾਰਨ ਵੀ ਜਿਹੜਾ ਆਪਾਂ ਸਨਮਾਨ ਕਰਨਾ ਹੈ। ਬਹੁਤ ਬਹੁਤ ਧੰਨਵਾਦ। ਇੱਕ ਜਜ਼ਬਾ, ਇੱਕ ਜਨੂਨ ਹੈ ਇਹਨਾਂ ਖਿਡਾਰਨਾਂ ਦੇ ਅੰਦਰ ਕੁਝ ਨਾ ਕੁਝ ਬਣਦਾ ਹੈ, ਕਿਉਂਕਿ ਜਿਹੜੀਆਂ ਖਿਡਾਰਨਾਂ ਕੁਝ ਨਾ ਕੁਝ ਕਰਦੀਆਂ, ਇੱਕ ਨਾ ਇੱਕ ਦਿਨ ਬਾਬਾ ਨਾਨਕ ਵੀ ਜ਼ਰੂਰ ਬਾਂਹ ਫੜਦਾ ਹੈ, ਕਿਉਂਕਿ ਆਪਣੇ ਮਾਤਾ ਪਿਤਾ ਦਾ ਨਾਂ ਜਿਹੜੀਆਂ ਇਹ ਖਿਡਾਰਨਾਂ ਰੌਸ਼ਨ ਕਰਦੀਆਂ, ਇੱਕ ਨਾ ਇੱਕ ਦਿਨ ਜ਼ਰੂਰ ਮਿਹਨਤ ਬਾਬਾ ਨਾਨਕ ਪੱਲੇ ਪਾਉਂਦਾ ਹੈ। ਕਿਰਪਾ ਕੀਤੀ ਹੈ। ਚਾਰ ਸੌ ਤੀਹ ਨੰਬਰ ਦੀ ਖਿਡਾਰਨ ਨੂੰ ਮੈਡਲ ਪਾ ਕੇ ਤੇ ਨਾਲ ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਜਾ ਰਿਹਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਚਾਰ ਸੌ ਉਨੱਤੀ ਨੰਬਰ ਦੀ ਖਿਡਾਰਨ ਵੀ ਜਿਹੜੀ ਆ ਜਾਵੇ। ਚਾਰ ਸੌ ਉਨੱਤੀ ਨੰਬਰ, ਇਹਦੀ ਉਮਰ ਛੋਟੀ ਆ ਤੇ ਜਜ਼ਬਾ ਬਹੁਤ ਵੱਡਾ ਮੇਰੇ ਵੀਰੋ। ਇੱਕ ਤਾੜੀ ਇਸ ਲੜਕੀ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਕਿ ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਦਾ ਸਤਿਕਾਰ ਕਰੋ। ਰੱਬ ਦੇ ਕੰਮ, ਕੰਮ ਵਿੱਚ ਵਿਘਨ ਪਊਗਾ, ਧੀ ਨਾ ਮਾਰ ਦਿਓ। ਜਿਹੜੇ ਜਿਹੜੇ ਆਪਣੀਆਂ ਧੀਆਂ ਨੂੰ ਪਿਆਰ ਕਰਦੇ ਆ, ਇੱਕ ਤਾੜੀ ਧੀਆਂ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਚਾਰ ਸੌ ਸਤਾਰਾਂ ਨੰਬਰ ਦੀ ਖਿਡਾਰਨ ਵੀ ਆ ਜਾਏ ਜਲਦੀ ਦੇ ਨਾਲ। ਚਾਰ ਸੌ ਸਤਾਰਾਂ ਨੰਬਰ, ਇਸ ਤੋਂ ਬਾਅਦ ਚਾਰ ਸੌ ਬਾਈ ਨੰਬਰ, ਚਾਰ ਸੌ ਸਤਾਈ ਨੰਬਰ, ਚਾਰ ਸੌ ਅਠਾਰਾਂ ਨੰਬਰ, ਚਾਰ ਸੌ ਤੇਰਾਂ ਨੰਬਰ, ਚਾਰ ਸੌ ਇੱਕੀ ਨੰਬਰ, ਚਾਰ ਸੌ ਵੀਹ ਨੰਬਰ, ਚਾਰ ਸੌ ਛੇ ਨੰਬਰ ਤੇ ਚਾਰ ਸੌ ਛੱਬੀ ਨੰਬਰ ਤੇ ਚਾਰ ਸੌ ਪੱਚੀ ਨੰਬਰ ਤੇ ਚਾਰ ਸੌ ਚੌਵੀ ਤੇ ਚਾਰ ਸੌ ਅਠਾਈ ਨੰਬਰ। ਇਹ ਸਾਰੀਆਂ ਖਿਡਾਰਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ। ਹਾਂ, ਪੰਦਰਵਾਂ ਨੰਬਰ ਹੈ ਜਿਹੜਾ ਚਾਰ ਸੌ ਅਠਾਈ ਹੈ। ਹਾਂ, ਆਪੋ ਆਪਣੇ ਪਲੀਜ਼ ਸਨਮਾਨ ਜਿਹੜੇ ਲੈ ਲੈਣ ਖਿਡਾਰਨਾਂ ਨੂੰ ਬੇਨਤੀ ਹੈ। ਚਾਰ ਸੌ ਸਤਾਰਾਂ ਆ ਗਈ ਵੀਰੇ। ਚਾਰ ਸੌ ਬਾਈ ਜੀ, ਚਾਰ ਸੌ ਬਾਈ ਬਲਵਿੰਦਰ ਕੌਰ। ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ ਜੀ ਇਸੇ ਖਿਡਾਰਨ ਦੇ ਨਾਂ ਤੇ। ਨਗਦ ਰਾਸ਼ੀ ਦੇ ਨਾਲ ਮੈਡਲ ਪਾ ਕੇ ਜਿਹੜਾ ਸਨਮਾਨ ਉਹ ਕੀਤਾ ਜਾ ਰਿਹਾ। ਸਾਡੇ ਸਤਿਕਾਰ ਦੇ ਯੋਗ ਨੇ ਵੱਡੇ ਭਰਾ ਜਿਹੜੇ ਆਏ ਆ, ਉਹਨਾਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਚਾਰ ਸੌ ਸਤਾਈ ਨੰਬਰ ਛੇ
YouTube ਤੇ ਬਣਾਇਆ ਵੀਡੀਓ।
ਸੁਨੀਲ, ਛੇ ਨੰਬਰ ਤੇ ਚਾਰ ਸੌ ਸਤਾਈ। ਹਾਂ, ਛੇ ਨੰਬਰ ਤੇ ਚਾਰ ਸੌ ਸਤਾਈ। ਇੱਕ ਵਾਰੀ ਤਾੜੀ ਇਸ ਖਿਡਾਰੀ ਦੇ ਵੀ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸੱਤ ਨੰਬਰ ਤੇ ਚਾਰ ਸੌ ਅਠਾਰਾਂ, ਸੱਤ ਨੰਬਰ ਤੇ ਚਾਰ ਸੌ ਅਠਾਰਾਂ, ਉਹ ਵੀ ਜਿਹੜੀ ਖਿਡਾਰਨ ਆ ਜਾਵੇਗੀ। ਬਹੁਤ ਬਹੁਤ ਧੰਨਵਾਦ ਹੈ। ਅੱਠ ਨੰਬਰ ਤੇ ਚਾਰ ਸੌ ਤੇਰਾਂ, ਉਹ ਵੀ ਖਿਡਾਰਨ ਜਿਹੜੀ ਆ ਜਾਵੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਚਾਰ ਸੌ ਛੇ ਦਾ ਗਿਆਰਾਂ ਨੰਬਰ ਹੈ ਜੀ, ਚਾਰ ਸੌ ਛੇ ਗਿਆਰਾਂ ਨੰਬਰ ਹੈ। ਅੱਠ ਨੰਬਰ ਚਾਰ ਸੌ ਤੇਰਾਂ, ਚਾਰ ਸੌ ਤੇਰਾਂ ਅੱਠ ਨੰਬਰ। ਨੌਂ ਨੰਬਰ ਚਾਰ ਸੌ ਇੱਕੀ, ਨੌਂ ਨੰਬਰ ਚਾਰ ਸੌ ਇੱਕੀ, ਆਜੋ ਜੀ ਜਲਦੀ ਦੇ ਨਾਲ। ਨੌਂ ਨੰਬਰ ਚਾਰ ਸੌ ਇੱਕੀ। ਇਹ ਖਿਡਾਰਨਾ ਕਬੱਡੀ ਵੀ ਬਹੁਤ ਤਕੜੀ ਖੇਡਦੀ ਆਪਣੇ ਇਲਾਕੇ ਦੀ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ। ਉਧਰ ਮੈਡਲ ਪਾ ਕੇ ਦੇ ਨਾਲ ਨਗਦ ਰਾਸ਼ੀ ਦੇ ਨਾਲ ਸਨਮਾਨ ਜਿਹੜਾ ਹੈ ਕੀਤਾ ਜਾ ਰਿਹਾ ਮੇਰੇ ਵੀਰੋ। ਨਵਦੀਪ ਕੌਰ ਨਾਮ ਹੈ ਇਸ ਬੱਚੀ ਦਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਤੇ ਨੌਂ ਨੰਬਰ ਚਾਰ ਸੌ ਇੱਕੀ, ਨੌਂ ਨੰਬਰ ਚਾਰ ਸੌ ਇੱਕੀ, ਦਸ ਨੰਬਰ ਚਾਰ ਸੌ ਵੀਹ, ਗਿਆਰਾਂ ਨੰਬਰ ਚਾਰ ਸੌ ਛੇ। ਇਹ ਲੜਕੀ ਪ੍ਰਧਾਨ ਸਾਹਿਬ ਆਰਮੀ ਦੇ ਵਿੱਚ ਸਿਲੈਕਸ਼ਨ ਇਸ ਲੜਕੀ ਦੀ ਹੋਈ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਹਾਂ, ਚਾਰ ਸੌ ਛੇ ਨੰਬਰ ਸੋਨੀਆ ਆ ਵੀ ਖਿਡਾਰਨ ਕਹਿੰਦੇ ਆਰਮੀ ਦੇ ਵਿੱਚ ਭਰਤੀ ਹੋਈ ਹੈ ਮੇਰੇ ਵੀਰੋ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਜੀ ਇਸ ਖਿਡਾਰਨ ਦੇ ਵੀ ਨਾਮ ਤੇ। ਬਾਬਾ ਨਾਨਕ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੀਆਂ ਖਿਡਾਰਨ ਆਪਣੇ ਮਾਤਾ ਪਿਤਾ ਦਾ ਨਾਂ ਚੰਗੇ ਕਰਮਾਂ ਕਰਕੇ, ਖੇਡਾਂ ਕਰਕੇ ਚਮਕਾਉਂਦੀਆਂ ਹੈ। ਤੇ ਬਾਰਾਂ ਨੰਬਰ ਚਾਰ ਸੌ ਛੱਬੀ, ਬਾਰਾਂ ਨੰਬਰ ਚਾਰ ਸੌ ਛੱਬੀ। ਇਹਨਾਂ ਦੀਆਂ ਉਮਰਾਂ ਬਹੁਤ ਛੋਟੀਆਂ ਪਰ ਕਾਰਨਾਮੇ ਬਹੁਤ ਬਹੁਤ ਵੱਡੇ ਆ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਆ ਸਾਰੀਆਂ ਖਿਡਾਰਨਾਂ ਦਾ ਕੀਤਾ ਜਾ ਰਿਹਾ ਹੈ। ਤੇ ਨਾਲ ਤੇਰਾਂ ਨੰਬਰ ਚਾਰ ਸੌ ਪੱਚੀ, ਉਹ ਵੀ ਖਿਡਾਰਨ ਜਿਹੜੀ ਜਲਦੀ ਨਾਲ ਆ ਜਾਵੇ। ਤੇਰਾਂ ਨੰਬਰ ਚਾਰ ਸੌ ਪੱਚੀ, ਉਹ ਵੀ ਖਿਡਾਰਨ ਜਿਹੜੀ ਉਹ ਜਲਦੀ ਨਾਲ ਆ ਜਾਵੇ। ਤੇਰਾਂ ਨੰਬਰ ਚਾਰ ਸੌ ਪੱਚੀ। ਇਸ ਬੱਚੀ ਦੀ ਉਮਰ ਮੈਨੂੰ ਲੱਗਦਾ ਵੀ ਘੱਟੋ ਘੱਟ ਨੌ ਦਸ ਸਾਲਾਂ ਦੀ ਆ, ਪਰ ਇਹਦਾ ਜਜ਼ਬਾ ਬਹੁਤ ਵੱਡਾ ਹੈ। ਉਧਰ ਗੋਲਡ ਮੈਡਲ ਪਾ ਕੇ ਸਨਮਾਨ ਜਿਹੜਾ ਕੀਤਾ ਜਾ ਰਿਹਾ। ਇੱਕ ਤਾੜੀਆਂ ਜ਼ੋਰਦਾਰ ਮਾਰਦੇ ਇਸ ਬੱਚੀ ਦੇ ਨਾਂ ਤੇ। ਬਹੁਤ ਬਹੁਤ ਧੰਨਵਾਦ ਹੈ। ਚੌਦਾਂ ਨੰਬਰ ਚਾਰ ਸੌ ਚੌਵੀ, ਉਹ ਵੀ ਖਿਡਾਰੀ ਜਿਹੜੀ ਆ ਜਾਵੇਗੀ। ਚੌਦਾਂ ਨੰਬਰ ਚਾਰ ਸੌ ਚੌਵੀ, ਚੌਦਾਂ ਨੰਬਰ ਚਾਰ ਸੌ ਚੌਵੀ ਤੇ ਪੰਦਰਾਂ ਨੰਬਰ ਸੁਨੀਲ ਪੰਦਰਾਂ ਨੰਬਰ, ਪੰਦਰਾਂ ਨੰਬਰ ਚਾਰ ਸੌ ਅਠਾਈ, ਪੰਦਰਾਂ ਨੰਬਰ ਚਾਰ ਸੌ ਚਾਰ ਸੌ ਤੇਈ। ਇੱਕ ਵਾਰੀ ਤਾੜੀ ਜੋਤੀ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਇਹ ਵੀ ਕਿਤੇ ਖਿਡਾਰਨ ਕਬੱਡੀ ਬਹੁਤ ਤਕੜੀ ਖੇਡਦੀ ਹੈ। ਜਿਹੜੇ ਇਹਨਾਂ ਦੇ ਬੱਚਿਆਂ ਦੇ ਅਰਚਨਾ ਗੋਇਲ ਜੀ ਮੈਮ ਸੀਨੀਅਰ ਸਟਾਫ, ਉਹਨਾਂ ਦਾ ਵੀ ਕਹਿੰਦੇ ਸਨਮਾਨ ਸਾਡੇ ਮੈਡਲ ਦੇ ਮੈਡਲ ਪਾ ਕੇ ਕੀਤਾ ਜਾਵੇਗਾ। ਇੱਕ ਵਾਰੀ ਤਾੜੀ ਅਰਚਨਾ ਜੀ ਮੈਡਮ ਜੀ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਉਮਰ ਵੇਖ ਲਓ ਤੇ ਜਜ਼ਬਾ ਵੀ ਵੇਖੋ, ਇਹਨਾਂ ਨੇ ਵੀ ਮੇਰੇ ਵੀਰੋ ਦੌੜ ਮੁਕਾਬਲੇ ਵਿੱਚ ਹਿੱਸਾ ਲਿਆ ਹੈ ਤੇ ਇੱਕ ਮੈਡਲ ਪਾ ਕੇ ਜਿਹੜਾ ਮੈਡਮ ਜੀ ਦਾ ਸਨਮਾਨ ਸਾਡੇ ਅਹੁਦੇਦਾਰੇ ਭਰਾਵਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ ਹੈ ਅਰਚਨਾ ਮੈਮ ਜੀ ਦਾ। ਬਾਬਾ ਨਾਨਕ ਚੜ੍ਹਦੀ ਕਲਾ ਵਿੱਚ ਰੱਖੇ। ਤੇ ਪ੍ਰਧਾਨ ਹਲਕਾ ਸਨੌਰ ਤੋਂ ਤੇ ਨਾਲ ਸਾਡੇ ਵੀਰ ਯੁਵਰਾਜ ਸਿੰਘ ਜੀ ਕੰਪੋਜ, ਕਰਮਜੀਤ ਸਿੰਘ ਜੀ ਐਸਸੀ ਪ੍ਰਧਾਨ ਸਨੌਰ, ਵਿਕਾਸ ਅਟਵਾਲ ਜੀ, ਕੁਲਦੀਪ ਗੁੱਜਰ ਜੀ ਤੇ ਡਾਕਟਰ ਗੋਲਡੀ ਜੀ ਧਰਮਕੋਟ ਤੇ ਸਾਡੇ ਵੱਡੇ ਭਰਾ, ਜ਼ਿੰਦਗੀ ਦੇ ਪਰਮ ਪਿਆਰੇ ਮਿੱਤਰ ਦੀਪਾਸੂ ਸਨੌਰ ਜੀ, ਹਰਜਾਪ ਜੱਦੂ ਜੀ ਤੇ ਨਾਲ ਰਜਿੰਦਰ ਸਿੰਘ ਜੀ ਸੋਨੂ, ਚਰਨਜੀਤ ਸਿੰਘ ਜੀ ਨੈਣ।
ਯਾਦਾਂ ਅੱਗੇ ਇਨਸਾਨ ਚਲੇ ਜਾਂਦੇ ਆ। ਇੱਕ ਯਾਦਗਾਰੀ ਸਨੈਪ ਕਹਿੰਦੇ ਮੇਰੇ ਵੀਰੋ ਕੈਮਰੇ ਦੀ ਅੱਖ ਦੇ ਵਿੱਚ ਕੈਦ ਜਿਹੜੀ ਉਹ ਕੀਤੀ ਜਾਵੇਗੀ ਇੰਟਰੋਡਕਸ਼ਨ ਤੋਂ ਬਾਅਦ ਕਿ ਕਿਹੜੇ ਦਿਲ ਤੋਂ ਚਾਹੁੰਦੇ ਕਦੇ ਭੁਲਾਉਣੇ ਨਹੀਂ ਹੁੰਦੇ, ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਇਕੱਠਿਆਂ ਦੀ, ਵਕਤ ਵੀ ਤੇ ਸ਼ੀਸ਼ੇ ਕਦੇ ਵਿਖਾਉਂਦੇ ਨਹੀਂ ਹੁੰਦੇ। ਇੱਕ ਯਾਦਗਾਰੀ ਸਨੈਪ ਹੋਵੇਗੀ। ਮੈਂ ਖਿਡਾਰੀਆਂ ਨੂੰ ਬੇਨਤੀ ਕਰਦਾ, ਸਾਰੇ ਜਿਹੜੇ ਬੈਠ ਜਾਣ ਅੱਗੇ, ਸਾਰੇ ਖਿਡਾਰੀ ਅੱਗੇ ਬੈਠ ਜਾਓ ਵੀਰੇ। ਹਾਂ, ਸਾਰੇ ਪਲੇਅਰ ਜਿਹੜੇ ਬੈਠ ਜਾਣ। ਇੱਕ ਯਾਦਗਾਰੀ ਸਨੈਪ ਜਿਹੜੀ ਹੋਵੇਗੀ, ਉਸ ਤੋਂ ਬਾਅਦ ਫਾਈਨਲ ਜਿਹੜਾ ਸ਼ੁਰੂ ਕੀਤਾ ਜਾਵੇਗਾ ਮੇਰੇ ਵੀਰੋ। ਹਾਂ, ਸੋਨੂ ਸਾਡਾ ਵੀਰ ਹੈ, ਆਰਮੀ ਦੇ ਵਿੱਚ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਾਡੇ ਭਰਾ ਦੀ। ਬੜਾ ਧੰਨਵਾਦ ਹੈ, ਜ਼ਰੂਰ ਸਪੋਰਟ ਕਰਿਓ ਸਾਰੇ ਵੀਰੋ, ਤੁਸੀਂ ਭਾਈਓ ਸਾਰੇ। ਇਹ ਬੇਨਤੀ ਹੈ ਜਿਹੜੇ ਅੱਗੇ ਖੜੇ ਥੋੜਾ ਥੋੜਾ ਪਿੱਛੇ ਹੋ ਮੇਰਾ ਭਰਾ ਸੁਨੀਲ, ਪਿੱਛੇ ਪਿੱਛੇ ਕਰ ਦਿਓ ਵੀਰੇ ਸਾਰਿਆਂ ਨੂੰ। ਹਾਂ, ਪਿੱਛੇ ਪਿੱਛੇ ਹੋ ਮੇਰਾ ਵੀਰ।
ਵੀਰੇ ਪਿੱਛੇ ਪਿੱਛੇ ਰਹੋ, ਚਾਰ ਚਾਰ ਫੁੱਟ ਪਿੱਛੇ ਹੋ ਜਾਓ, ਪਿੱਛੇ ਹੋ ਜਾ ਵੀਰੇ।
ਕਹਾਂ ਹੋ ਭਾਈ? ਓਏ ਧਿਆਨ ਤੇ
इधर कौन है कैमरे वाला?
ਕਹਾਂ ਗਿਆ ਭਾਈ ਉਹ?
इधर कैमरे वाला कौन है? स्लो मोशन में। और एक इधर इधर सामने कैमरे वाला कौन है? आप वीर जी, कैमरा सामने आप चला रहे हो।
ਹਾਂਜੀ ਹਾਂਜੀ,
तीन हो गए जी, एक इधर, एक उधर, एक सामने। बाकी पीछे हो जाओ जी, पांच कदम
ਬਾਕੀ ਵੀਰੇ ਪਿੱਛੇ ਹੋਇਓ, ਪਿੱਛੇ
ਪਿੱਛੇ ਪਿੱਛੇ ਹੋ ਜਾਓ ਵੀਰੇ,
पीछे हो जाओ सारे,
ਹੋਇਓ, ਪਿੱਛੇ ਬਾਈ
ਵੀਰੇ
पांच कदम
ਵੀਰ,
ਪਿੱਛੇ ਹੋ ਜਾਓ ਮਾੜਾ।
पीछे, पीछे हो जाओ और, और पीछे हो जाओ।
ਪਿੱਛੇ ਹੋਇਓ ਯਾਰ, ਬੇਨਤੀ ਹੈ ਯਾਰ, ਹੋਰ ਪਿੱਛੇ ਹੋਇਓ ਬਾਈ।
ये चेयर से पीछे हो जाओ सारे, ये चेयर से पीछे हो जाओ।
ਬਾਈ ਬੰਦੇ ਫੜਨੇ ਬਾਅਦ ਚ ਉਹ ਪੈ ਜਾਂਦਾ ਚੱਕਰ। ਬੁੱਗੇ ਕੁਰਸੀ ਪਿੱਛੇ ਕਰ ਲੈ। ਪਿੱਛੇ ਹੋਏ ਬਾਈ, ਪਿੱਛੇ ਵੀਰ, ਪਿੱਛੇ ਹੋਏ ਯਾਰ, ਬੰਦੇ ਕਰਨੇ ਨੇ।
ਠੀਕ ਹੈ ਜੀ।
ਉਸਕੇ ਨਾਲ ਕਰਾ ਦਿਓ, ਬੁਲਾ ਦਿਓ ਯਾਰ।
ਇਹ ਤਾਂ ਮੈਂ ਮਾਨੂੰ ਵੀ ਪਿੱਛੇ ਕਰਾਈ ਜਾਵੇ ਇੱਥੇ।
ਵੀਰ ਯਾਰ ਪਿੱਛੇ ਹੋਇਓ, ਪਿੱਛੇ ਜੀ। ਅੱਗੇ ਆਏ ਦਸ ਬੰਦੇ ਆਏ, ਆਪਾਂ ਨੇ ਬੰਦੇ ਫੜਨੇ ਜਿਹੜੇ ਆਵੇਂਗੇ।
ਇੱਕ ਮਿੰਟ, ਅੱਗੇ ਦਾ
ਫੜਨਾ ਉਹਨੂੰ ਬੰਦੇ ਨੂੰ ਜਾਂ ਤੀਜਾ ਦੇ ਵੀਰ। ਬਾਕੀ ਯਾਰ ਪਿੱਛੇ ਹੋਇਓ, ਬੇਨਤੀ ਹੈ ਯਾਰ, ਹੋਇਓ ਪਿੱਛੇ ਬਾਈ।
ਰਿੱਕੀ ਜ਼ਿੰਮੇਵਾਰੀ ਦੇ ਉਰੇ ਆ ਕੇ।
ਬਾਈ ਹੋ ਜਾ ਯਾਰ ਪਿੱਛੇ, ਪਤਾ ਕੀ ਹੈ, ਬਾਅਦ ਚ ਬੰਦੇ ਨੇ ਰੁਕਿਆ ਨਹੀਂ ਜਾਣਾ। ਹੋਇਓ ਪਿੱਛੇ
ਕਿੱਥੇ ਫਿਰ ਰਿਹਾ ਤੂੰ? ਇਹਨੂੰ ਫੜਾ ਇੱਕ ਪਰਚੀ। ਗੋਲਡੀ, ਗੋਲਡੀ, ਇਹਨੂੰ ਫੜਾ ਇੱਕ ਪਰਚੀ। ਵਿੱਕੀ ਨੂੰ ਇਹਨੂੰ ਫੜਾ ਦੇ ਇੱਕ ਪਰਚੀ, ਕਹਦੇ ਜੇ ਕਰੇ ਕੋਈ।
ਵੀਰ, ਇੱਧਰ ਹੋਏ ਜਾਂ ਚਾਰ ਸੌ ਮੀਟਰ ਪੂਰੀ ਹੋਣੇ ਵਾਲੀ ਹੋ ਗਈ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ? ਹਾਂਜੀ, कहाँ से आए हो? पर्ची क्या पोजीशन आई है? कौन से रोड में? छः सौ। हाँ जी, ये भाई सेकंड आए हैं, ये थर्ड आए हैं। हाँ जी ਵੀਰੇ, ਪੰਜਵੇਂ ਨੰਬਰ ਤੇ ਆਏ ਬਾਈ ਜੀ, ਛੇਵੇਂ ਨੰਬਰ ਤੇ ਆਏ ਜੀ, ਸੱਤਵੇਂ ਨੰਬਰ ਤੇ ਆਏ ਜੀ, ਇਹ ਅੱਠਵੇਂ ਨੰਬਰ ਤੇ ਆਏ ਆ, ਨੌਵੇਂ ਨੰਬਰ ਤੇ, ਦਸਵੇਂ ਨੰਬਰ ਤੇ, ਗਿਆਰ੍ਹਵੇਂ ਨੰਬਰ ਤੇ, ਬਾਰ੍ਹਵੇਂ ਤੇ ਆਏ ਨੇ, ਤੇਰ੍ਹਵੇਂ ਨੰਬਰ ਤੇ। ਹਾਂਜੀ ਵੀਰੇ, ਚੌਦ੍ਹਵੇਂ ਨੰਬਰ ਤੇ ਆਏ ਨੇ। ਹਾਂਜੀ ਵੀਰੇ, ਪੰਜਵੇਂ ਤੇ। ਆ ਮੁੰਡਿਆਂ ਵੱਲੋਂ ਡਾਈਟ ਦਿੰਦੇ ਹੋਏ ਜਿਨ੍ਹਾਂ ਨੇ ਦੌੜ ਲਗਾਈ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਬਾਈ ਜੀ ਫੋਰਥ ਤੇ ਆਏ ਨੇ ਸਾਡੇ ਕੋਚ ਸਾਹਿਬ।
ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਹੈ। ਕਰਮਾ ਬਾਈ ਆ ਸਾਡਾ, ਰਾਮਾ ਬਾਈ ਆ ਸਾਡਾ ਮੇਰੇ ਵੀਰੋ। ਗਿਆਰਾਂ ਸੌ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ ਮੁੰਡੇ ਦਾ। ਇਕੱਤੀ ਸੌ ਦੀ ਨਗਦ ਰਾਸ਼ੀ ਨਾਲ ਸੁਨੀਲ ਕਹਿੰਦਾ ਹੈ ਵੀ ਆਪਾਂ ਇਕੱਤੀ ਸੌ ਦਿੱਤਾ ਮੁੰਡੇ ਨੂੰ। ਲੈ ਵੀ ਕਰਮਿਆ, ਵੱਡਾ ਧੰਨਵਾਦ ਹੈ। ਆਓ ਜੀ, ਬਾਰਾਂ ਨੰਬਰ ਵਾਲਾ ਪਲੇਅਰ, ਇੱਕੀ ਸੌ, ਚੈਸਟ ਬਾਰਾਂ ਨੰਬਰ। ਇਹ ਮੁੰਡਾ ਤੀਜੇ ਨੰਬਰ ਤੇ ਆਇਆ ਮੇਰੇ ਵੀਰੇ, ਤਾੜੀਆਂ ਜ਼ੋਰਦਾਰ ਮਾਰ ਦਿਓ ਇਸ ਮੁੰਡੇ ਦੇ ਨਾਂ ਤੇ। ਚੈਸਟ ਨੰਬਰ ਚੌਵੀ, ਚੈਸਟ ਨੰਬਰ ਚੌਵੀ, ਕਰਮਾ, ਇਸ ਮੁੰਡੇ ਦੇ ਨਾਂ ਤੇ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਹੈ। ਚੈਸਟ ਨੰਬਰ ਚੌਵੀ, ਚੈਸਟ ਨੰਬਰ ਚੌਂਤੀ, ਆਓ ਜੀ ਜਲਦੀ ਦੇ ਨਾਲ ਮੇਰੇ ਵੀਰੋ। ਚੈਸਟ ਨੰਬਰ ਚੌਂਤੀ, ਮੁਕਾਬਲਾ ਕਹਿੰਦੇ ਬਹੁਤ ਸੋਹਣਾ ਮੇਰੇ ਵੀਰੋ ਜਿਹੜੇ ਕਰਵਾਏ ਗਏ ਆ। ਕਰਮੇ ਦਾ ਸਨਮਾਨ ਹੋਣ ਲੱਗਿਆ ਹੈ ਨਗਦ ਰਾਸ਼ੀ ਤੇ ਨਾਲ ਗੋਲਡ ਮੈਡਲ ਦੇ ਨਾਲ। ਬਾਈ ਸੁਨੀਲ ਹੋਰੀ ਸਾਰੇ ਵੀਰ ਸਾਡੇ ਨਾਲ ਨੇ। ਪੰਜਵਾਂ ਨੰਬਰ, ਇੱਕ ਵਾਰੀਆਂ ਤਾੜੀਆਂ ਜ਼ੋਰਦਾਰ ਮਾਰਦੇ ਇਸ ਮੁੰਡੇ ਦੇ ਨਾਂ ਤੇ। ਨਗਦ ਰਾਸ਼ੀ ਦੇ ਨਾਲ ਸਾਡੇ ਵੀਰ ਮੈਡਲ ਪਾ ਕੇ ਸਨਮਾਨ ਜਿਹੜੇ ਕਰ ਰਹੇ ਹੈ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਗੋਲਡੀ ਕੋਚ ਸਾਡੇ ਵੀਰ ਹੋਰੀ ਜੁਝਾਰ ਹੋਰੀ, ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਵੱਡਾ ਜਿਹੜਾ ਧੰਨਵਾਦ ਹੈ। ਸੱਤਵਾਂ ਚੈਸਟ ਨੰਬਰ ਬਿਆਲੀ, ਉਹ ਵੀ ਮੁੰਡਾ ਜਿਹੜਾ ਆ ਜਾਵੇਗਾ। ਚੈਸਟ ਨੰਬਰ ਬਿਆਲੀ, ਉਹ ਵੀ ਵੀਰ ਜਿਹੜਾ ਆ ਜਾਵੇ ਜਲਦੀ ਦੇ ਨਾਲ। ਅੱਠਵਾਂ ਚੈਸਟ ਨੰਬਰ ਉੱਨੀ, ਉਹ ਵੀ ਜਿਹੜਾ ਆ ਜਾਵੇ ਸਾਡਾ ਵੀਰ। ਅੱਠਵਾਂ ਚੈਸਟ ਨੰਬਰ ਉੱਨੀ ਵਾਲਾ ਪਲੇਅਰ, ਉਹ ਵੀ ਜਿਹੜਾ ਆ ਜਾਵੇ, ਉਹ ਵੀ ਵੀਰ ਜਿਹੜਾ ਆ ਜਾਵੇ ਜਲਦੀ ਦੇ ਨਾਲ। ਚੈਸਟ ਨੰਬਰ ਇਕਤਾਲੀ, ਉਹ ਵੀ ਵੀਰ ਜਿਹੜਾ ਆ ਜਾਵੇ ਜਲਦੀ ਦੇ ਨਾਲ, ਨਗਦ ਰਾਸ਼ੀ। ਹਾਂ, ਸੁਨੀਲ ਕਹਿੰਦਾ ਵੀ ਇਹ ਆਪਣਾ ਬੰਦਾ ਹੈ। ਮਾਣ ਹੁੰਦਾ ਭਰਾਵਾਂ ਨੂੰ ਭਰਾਵਾਂ ਦੇ ਉੱਪਰ, ਇਹ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ ਯਾਰੀ ਦੇ ਚਰਚੇ। ਵੱਡਾ ਧੰਨਵਾਦ ਹੈ। ਆਓ ਜੀ, ਦਸ ਨੰਬਰ, ਚੈਸਟ ਨੰਬਰ ਅੱਠ ਬਾਈ, ਆ ਜਾਓ ਜਲਦੀ ਦੇ ਨਾਲ। ਨੌਂ ਨੰਬਰ, ਚੈਸਟ ਨੰਬਰ ਇਕਤਾਲੀ, ਚੈਸਟ ਨੰਬਰ ਇਕਤਾਲੀ, ਆਓ ਬਈ ਜਲਦੀ ਦੇ ਨਾਲ। ਵੱਡਾ ਧੰਨਵਾਦ ਹੈ। ਦਸ ਨੰਬਰ, ਚੈਸਟ ਨੰਬਰ ਅੱਠ, ਗਿਆਰਾਂ ਨੰਬਰ, ਚੈਸਟ ਨੰਬਰ ਤਰਤਾਲੀ, ਉਹ ਵੀ ਜਿਹੜੇ ਆ ਜਾਣ ਸਾਡੇ ਵੀਰ।
ਹਾਂ, ਉਧਰ ਗੁਰੂ ਕਾ ਲੰਗਰ ਵੀ ਜਿਹੜਾ ਚੱਲ ਰਿਹਾ ਚੌਲਾਂ ਦਾ, ਜੇ ਕਿਸੇ ਨੂੰ ਲੋੜ ਆ ਖਿਡਾਰੀ ਨੂੰ, ਦਰਸ਼ਕ ਨੂੰ, ਉਹ ਵੀ ਛਕ ਲੈਂਦਾ ਵੀ। ਬੁਲਟ, ਹਾਂ ਮਾਰੀਏ ਹੰਬਲਾ ਮੇਰਾ ਭਰਾ, ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰ ਨੂੰ। ਚੈਸਟ ਨੰਬਰ ਪੰਤਾਲੀ ਬਾਰਾਂ ਨੰਬਰ ਵਾਲਾ ਮੁੰਡਾ ਉਹ ਜੀ ਜਿਹੜਾ ਬਾਰ੍ਹਵੇਂ ਨੰਬਰ ਤੇ ਆਇਆ ਹੈ, ਉਹ ਵੀ ਜਿਹੜਾ ਵੀਰ ਉਹ ਆ ਜਾਵੇ ਜਲਦੀ ਦੇ ਨਾਲ। ਤੇ ਚੈਸਟ ਨੰਬਰ ਚੁਤਾਲੀ ਤੇਰਾਂ ਨੰਬਰ ਵਾਲਾ ਮੁੰਡਾ ਵੀ ਜਿਹੜਾ ਆ ਜਾਵੇ। ਚੈਸਟ ਨੰਬਰ ਬਾਰਾਂ ਪੰਤਾਲੀ ਵਾਲਾ ਮੁੰਡਾ ਆ ਜੇ ਜਲਦੀ ਦੇ ਨਾਲ।
ਹਾਂ, ਕੋਈ ਨਹੀਂ।
ਚੈਸਟ ਨੰਬਰ ਪੰਤਾਲੀ ਦਾ ਜਿਹੜਾ ਸਨਮਾਨ। ਇਸ ਤੋਂ ਬਾਅਦ ਚੈਸਟ ਨੰਬਰ ਛਿਆਲੀ, ਚੈਸਟ ਨੰਬਰ ਛਿਆਲੀ, ਚੈਸਟ ਨੰਬਰ ਛਿਆਲੀ ਜੀ, ਚੌਦਾਂ ਨੰਬਰ, ਚੌਦਾਂ ਨੰਬਰ, ਚੈਸਟ ਨੰਬਰ ਛਿਆਲੀ,
ਮਾਰ ਕੇ ਜਾਈ।
ਚੈਸਟ ਨੰਬਰ ਛੱਬੀ ਆਓ ਜੀ, ਚੈਸਟ ਨੰਬਰ ਛੱਬੀ, ਚੈਸਟ ਨੰਬਰ ਛੱਬੀ, ਸੋਲ੍ਹਵਾਂ ਚੈਸਟ ਨੰਬਰ ਸੈਂਤੀ, ਸਤਾਰਵਾਂ ਚੈਸਟ ਨੰਬਰ ਪੈਂਤੀ, ਇਕੱਤੀ,
ਕਿਸਕਾ ਫੋਨ ਤੋਂ?
ਅਠਾਰਵਾਂ ਚੈਸਟ ਨੰਬਰ ਇਕੱਤੀ, ਸਤਾਰਵਾਂ ਚੈਸਟ ਨੰਬਰ ਪੈਂਤੀ।
ਵੀਰਾ ਹੈ ਵੀਰਾ, ਉਹ ਆ ਗਿਆਨੀ ਨੂੰ ਬੁਲਾ।
ਵਾਲੇ ਭਰਾਵਾਂ ਦੇ ਵੱਲੋਂ ਸਾਡੇ ਗੋਲਡੀ ਵੀਰ ਨੇ, ਸਾਰੇ ਸਾਡੇ ਭਰਾ ਨੇ, ਮਨਦੀਪ ਵੀਰ ਹੋਰੀ, ਕੋਚ ਸਾਹਿਬਾਨ ਦਾ ਸਨਮਾਨ ਕਿਨੇ ਕੀਤਾ ਜਾ ਰਿਹਾ ਹੈ। ਟੋਨੀ ਨਨਿੌਲੇ ਦੇ ਨਾਲ ਯਾਰੀ ਹੈ, ਫੱਟੇ ਚ ਗੱਡੇ ਕਿੱਲ ਵਰਗੀ ਸੁਨੀਲ ਨਨਿੌਲਾ, ਸਾਡੇ ਵੀਰ ਜੁਝਾਰੂ, ਸਾਰੇ ਭਰਾ ਨੇ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਟੋਨੀ ਸਾਡਾ ਵੀਰ ਹੈ, ਫਿਨਲੈਂਡ ਦੇ ਵਿੱਚ ਰਹਿੰਦਾ ਹੈ। ਧੀਆਂ ਤੇ ਮਾਣ ਹੁੰਦਾ ਹੈ ਜਿਹੜੀਆਂ ਧੀਆਂ ਆਪਣੇ ਮਾਤਾ ਪਿਤਾ ਦਾ ਨਾਮ ਚੰਗੇ ਕੰਮਾਂ ਕਰਕੇ, ਮਿਹਨਤ ਕਰਕੇ ਸੰਘਰਸ਼। ਸਾਡੇ ਪੰਜਾਬ ਦੀਆਂ ਧੀਆਂ ਸਾਡੀਆਂ ਭੈਣਾਂ ਹੈ, ਜਿਹੜੇ ਆਪਣੇ ਪੰਜਾਬ ਦਾ ਨਾਂ, ਆਪਣੇ ਪਿੰਡ ਦਾ ਨਾਂ, ਆਪਣੇ ਮਾਤਾ ਪਿਤਾ ਦਾ ਨਾਂ ਮਿਹਨਤ ਕਰਕੇ ਸਟਰਗਲ ਵਿੱਚ ਲੈ ਕੇ ਆਏ ਹੈ। ਸਾਡੀ ਕਮੇਟੀ ਵੱਲੋਂ ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਜੀ ਸਾਰੇ ਵੀਰ, ਬਹੁਤ ਬਹੁਤ ਧੰਨਵਾਦ ਹੈ। ਇੱਕ ਸਨਮਾਨ ਜਿਹੜਾ ਬੜੀ ਸਤਿਕਾਰਯੋਗ, ਬੜੀ ਰਿਸਪੈਕਟ।